NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
भारत माता की जय। भारत माता की। ਅੱਜ ਦੀ ਇਸ ਪ੍ਰੈਸ ਵਾਰਤਾ ਦੇ ਵਿੱਚ ਮੌਜੂਦ ਸਾਰੇ ਮੀਡੀਆ ਬੰਧੂਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਅੱਜ ਇਸ ਪ੍ਰੈਸ ਵਾਰਤਾ ਲਈ ਆਪਣਾ ਕੀਮਤੀ ਸਮਾਂ ਕੱਢਿਆ। ਔਰ ਸਾਡੇ ਵਿੱਚ ਵਿਰਾਜਮਾਨ ਨੇ ਸਰਦਾਰ ਹਰਜੀਤ ਸਿੰਘ ਜੀ ਗਰੇਵਾਲ, ਜੋ ਰਾਸ਼ਟਰੀ ਕਾਰਜਕਾਰਨੀ ਮੈਂਬਰ ਨੇ ਔਰ ਪਾਰਟੀ ਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਵੱਖ-ਵੱਖ ਸਮੇਂ ਦੇ ਉੱਪਰ ਆਪਣੀਆਂ ਸੇਵਾਵਾਂ ਦਿੰਦੇ ਰਹੇ ਨੇ। ਉਹਨਾਂ ਦੇ ਨਾਲ ਸਾਡੇ ਵਿੱਚ ਵਿਰਾਜਮਾਨ ਨੇ ਮੈਡਮ ਵਰਿੰਦਰ ਕੌਰ ਥਾਂਦੀ ਜੀ, ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ ਮਹਿਲਾ ਮੋਰਚਾ ਦੇ, ਸਾਡੇ ਬਹੁਤ ਹੀ ਸਨਮਾਨਿਤ ਜ਼ਿਲ੍ਹਾ ਅਧਿਅਕਸ਼ ਰਾਜਵਿੰਦਰ ਸਿੰਘ ਲੱਕੀ ਜੀ ਔਰ ਪੂਰਵ ਜ਼ਿਲ੍ਹਾ ਅਧਿਅਕਸ਼ ਸੰਜੀਵ ਭਾਰਦਵਾਜ ਜੀ, ਪੂਰਵ ਪ੍ਰਦੇਸ਼ ਅਧਿਅਕਸ਼ ਰਾਜਕੁਮਾਰ ਅਟਵਾਲ ਜੀ। ਸੋ ਸਾਰੀਆਂ ਵੱਡੀਆਂ ਸ਼ਖਸੀਅਤਾਂ ਅੱਜ ਇਸ ਪ੍ਰੈਸ ਵਾਰਤਾ 'ਚ ਮੌਜੂਦ ਨੇ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਹਰਜੀਤ ਸਿੰਘ ਜੀ ਗਰੇਵਾਲ ਸਾਹਿਬ ਨੂੰ, ਅੱਜ ਉਹ ਇਸ ਪ੍ਰੈਸ ਵਾਰਤਾ ਨੂੰ ਸੰਬੋਧਨ ਕਰਨਗੇ। ਸ਼੍ਰੀ ਹਰਜੀਤ ਗਰੇਵਾਲ ਜੀ। ਠੀਕ ਹੈ ਜੀ, ਇੱਥੋਂ।
ਆਪ ਸਭ ਦਾ ਸਵਾਗਤ ਹੈ ਜੀ। ਅੱਜ ਜਗ੍ਹਾ ਜਗ੍ਹਾ ਤੇ ਸਾਡੇ ਲੀਡਰ ਜਿਹੜੇ ਆ, ਸੀਨੀਅਰ ਲੋਕ, ਜਾ ਕੇ ਪ੍ਰੈਸ ਕਾਨਫਰੰਸ ਕਰ ਰਹੇ ਆ। ਕਿਸ ਲਈ? ਕਿ ਦੇਸ਼ ਦੇ ਅੰਦਰ 1984 ਦੀ ਨਸਲਕੁਸ਼ੀ ਹੋਈ ਸੀ। ਦੰਗੇ ਜਿਹੜੇ ਹੁੰਦੇ ਆ ਨਾ, ਜਿਸ ਤਰ੍ਹਾਂ ਗੁਜਰਾਤ 'ਚ ਹੋਏ, ਦੰਗਾ ਕਰਨ ਵਾਲੇ ਲੋਕ 175 ਤੋਂ ਵੱਧ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ। ਔਰ ਉਹ ਦੰਗੇ ਸਿਰਫ ਪੂਰੇ ਗੁਜਰਾਤ 'ਚ ਨਹੀਂ ਹੋਏ, ਸੱਤ ਜ਼ਿਲ੍ਹਿਆਂ 'ਚ ਹੋਏ।
ਔਰ ਉਹਨਾਂ ਦੰਗਿਆਂ ਨੂੰ ਕਰਨ ਵਾਲੇ ਜਿਹੜੇ ਬੜੇ ਲੋਕ ਸੀ, ਜਿਸ ਤਰ੍ਹਾਂ ਸਾਡੀ ਇੱਕ ਕੈਬਨਿਟ ਮਿਨਿਸਟਰ ਸੀ ਮਾਇਆ ਕੋਡਨਾਨੀ, ਉਹਨੂੰ ਉਮਰ ਕੈਦ ਦੀ ਸਜ਼ਾ ਹੋਈ। ਬਾਕੀਆਂ ਨੂੰ ਤਾਂ ਹੋਣੀ ਸੀ, ਕੈਬਨਿਟ ਮਿਨਿਸਟਰ ਨੂੰ ਹੋਈ। ਔਰ ਇਹ ਜਿਹੜੇ ਨਸਲਕੁਸ਼ੀ ਹੋਈ, ਇਹਦੇ 'ਚ ਇੱਕ ਵੀ ਕਤਲੋਗਾਰਤ ਕਰਨ ਵਾਲਾ ਵਿਅਕਤੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਇਆ ਔਰ 3 ਦਿਨ ਹੋਏ, ਬੇਰੋਕ ਟੋਕ ਹੋਏ। ਇਸ ਨੂੰ ਅਸੀਂ ਨਸਲਕੁਸ਼ੀ ਕਹਿ ਸਕਦੇ ਹਾਂ। ਨਸਲਕੁਸ਼ੀ ਕਿਸ ਕੌਮ ਦੀ, ਕਿੰਨਾ ਲੋਕਾਂ ਦੀ? ਜਦੋਂ ਖਾਲਸਾ ਦੀ ਸਿਰਜਣਾ ਕੀਤੀ ਨਾ ਗੁਰੂ ਸਾਹਿਬ ਨੇ, ਤਾਂ ਉਹਨਾਂ ਨੇ ਕੀ ਕਿਹਾ ਸੀ? ਜਦੋਂ ਪੰਜ ਪਿਆਰੇ ਸਾਜ ਲਏ, ਉਸ ਤੋਂ ਬਾਅਦ ਇਹ ਕਿਹਾ ਕਿ ਹੁਣ ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿਓ। ਉਹਨਾਂ ਨੇ ਅੱਗੇ ਕੀ ਕਿਹਾ ਭਾਈ ਦਇਆ ਸਿੰਘ ਉਹਨਾਂ ਨੇ? ਗੁਰੂ ਸਾਹਿਬ, ਅਸੀਂ ਤਾਂ ਸੀਸ ਦਿੱਤੇ ਆ, ਤੁਸੀਂ ਕੀ ਦਿਓਗੇ? ਉਹਨਾਂ ਨੇ ਕਿਹਾ, ਜਦੋਂ ਦੇਸ਼ ਨੂੰ, ਧਰਮ ਨੂੰ, ਕੌਮ ਨੂੰ ਜ਼ਰੂਰਤ ਪਈ, ਜ਼ੁਲਮ ਦੇ ਖਿਲਾਫ ਖੜ੍ਹੇ ਹੋਣ ਦੀ ਜ਼ਰੂਰਤ ਪਈ, ਉਦੋਂ ਵੀ ਸੀਸ ਦਿੱਤੇ ਆ। ਜਦੋਂ ਫੇਰ ਪਊਗੀ, ਫੇਰ ਸੀਸ ਦਿਆਂਗੇ। ਮੈਨੂੰ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ। ਉਹ ਜਿਹੜਾ ਖਾਲਸਾ ਜ਼ੁਲਮ ਦੇ ਖਿਲਾਫ ਸੰਘਰਸ਼ ਕਰਨ ਲਈ ਖੜ੍ਹਾ ਹੋਇਆ ਹੋਵੇ, ਉਹ ਜਿਹੜਾ ਖਾਲਸੇ ਦੀ ਸਿਰਜਣਾ ਦੇਸ਼, ਧਰਮ ਤੇ ਕੌਮ ਲਈ ਹੋਈ ਹੋਵੇ, ਉਸ ਖਾਲਸਾ ਦੀ ਕਤਲੋਗਾਰਤ ਹੋਵੇ, 3 ਦਿਨ ਲਗਾਤਾਰ ਹੋਵੇ, ਬੇਰੋਕ ਟੋਕ ਹੋਵੇ ਔਰ ਸਰਕਾਰੀ ਕਤਲੋਗਾਰਤ ਹੋਵੇ, ਫਿਰ ਇੱਥੇ ਬਸ ਨਹੀਂ ਕੀਤੀ। ਜਿਹੜੇ ਉਸ 'ਚ ਜਿਨ੍ਹਾਂ ਤੇ ਉਂਗਲੀਆਂ ਉੱਠੀਆਂ ਕਿ ਇਹਨਾਂ ਨੇ ਕਤਲੋਗਾਰਤ ਕਰਵਾਈ ਹੈ ਕਾਂਗਰਸ ਦੇ ਬੜੇ ਲੀਡਰਾਂ ਤੇ, ਉਹਨਾਂ ਦੇ ਵਿੱਚ ਕਮਲਨਾਥ ਨੂੰ ਮੁੱਖ ਮਿਨਿਸਟਰ ਬਣਾਤਾ, ਚੀਫ ਮਿਨਿਸਟਰ, ਔਰ ਕਈਆਂ ਨੂੰ ਮਿਨਿਸਟਰ ਬਣਾਤਾ ਕੇਂਦਰ ਸਰਕਾਰ 'ਚ, ਸਤਿਕਾਰ ਤੇ ਸਨਮਾਨ ਦਿੱਤਾ ਗਿਆ ਇਸ ਕੰਮ ਦਾ, ਔਰ ਕਿਸੇ ਨੂੰ ਐਮਪੀ ਬਣਾ ਦਿੱਤਾ ਗਿਆ। ਕਿਤੇ ਬਸ ਨਹੀਂ ਹੋਈ ਔਰ 36-36 ਸਾਲ ਮੁਕੱਦਮੇ ਦਰਜ ਨਹੀਂ ਹੋਏ। ਔਰ ਜਿੰਨੀ ਦੇਰ ਹੁੰਦੀ ਹੈ, ਜਸਟਿਸ ਡਿਲੇਡ, ਜਸਟਿਸ ਡਿਨਾਈਡ, ਜਿੰਨੀ ਦੇਰ ਹੋ ਜਾਂਦੀ ਹੈ ਸਬੂਤ ਨਸ਼ਟ ਹੋ ਜਾਂਦੇ ਆ, ਸਜ਼ਾਵਾਂ ਨਹੀਂ ਮਿਲਦੀਆਂ। ਪਰ ਨਰਿੰਦਰ ਮੋਦੀ ਜੀ ਤੇ ਭਾਰਤੀ ਜਨਤਾ ਪਾਰਟੀ ਇਹ ਸੱਚਾਈ ਨੂੰ ਸਮਝਦੀ ਸੀ। ਉਹਨਾਂ ਨੇ ਆ ਕੇ, ਉਹਨਾਂ ਨੂੰ ਇਹ ਪਤਾ ਸੀ ਕਿ ਜੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨਾ ਹੁੰਦੀ ਤੇ ਉਸ ਤੋਂ ਬਾਅਦ ਇੱਥੇ ਕਦੇ ਵੀ ਨਾ ਹਿੰਦੂ ਮਿਲਣੇ ਸੀ, ਨਾ ਸਿੱਖ ਮਿਲਣੇ ਸੀ, ਨਾ ਕ੍ਰਿਸਚੀਅਨ ਮਿਲਣੇ ਸੀ, ਅੱਲਾਹੂ ਅਕਬਰ ਹੀ ਹੋਣਾ ਸੀ। ਉਹਨਾਂ ਨੇ ਉਸ ਸੱਚਾਈ ਨੂੰ ਸਮਝਦੇ ਹੋਏ ਔਰ ਉਸ ਕੌਮ ਦਾ ਸਤਿਕਾਰ ਤੇ ਸਨਮਾਨ ਕੀਤਾ ਜੋ ਦੇਸ਼ ਨੂੰ ਜੋੜ ਕੇ ਰੱਖਣ 'ਚ ਸ਼ਾਮਲ ਹੁੰਦੀ ਹੈ। ਅਗਰ ਇੱਕ ਸਿੱਖ ਕਿਸੇ ਬੱਸ 'ਚ ਚੜ੍ਹ ਜਾਂਦਾ ਤਾਂ ਉਸ ਨੂੰ ਇਹ ਸਮਝਿਆ ਜਾਂਦਾ ਸੀ ਕਿ ਹੁਣ ਅਸੀਂ ਸੁਰੱਖਿਅਤ ਹਾਂ, ਇੱਕ ਸੈਨਿਕ ਦੀ ਤਰ੍ਹਾਂ ਸੀ। ਔਰ ਹਮੇਸ਼ਾ ਉਹ ਇਹ ਵੀ ਸਮਝਦੇ ਸੀ ਕਿ ਜਦੋਂ ਵੀ ਅਫਗਾਨਿਸਤਾਨ ਵਾਲੀ ਸਾਈਡ ਤੋਂ ਧਾੜਵੀ ਆਉਂਦੇ ਰਹੇ ਆ, ਅਬਦਾਲੀ ਵੀ ਆਇਆ, ਹੋਰ ਵੀ ਆਏ, ਤੇ ਉਹ ਆਉਂਦੇ ਰਹੇ ਔਰ ਲੁੱਟ ਕੇ ਇੱਥੋਂ ਤੱਕ ਕਿ ਔਰਤਾਂ ਨੂੰ ਵੀ ਸੋਨਾ ਵੀ, ਹੋਰ ਵੀ ਖਜ਼ਾਨਾ ਚਲੇ ਜਾਂਦੇ ਸੀ। ਔਰ ਇਹ ਖਾਲਸਾ ਹੀ ਸੀ ਜਿਹੜੇ ਜਾ ਕੇ ਔਰਤਾਂ ਨੂੰ ਛੁਡਵਾ ਕੇ ਇੱਜ਼ਤਦਾਰ ਤਰੀਕੇ ਨਾਲ ਘਰਾਂ 'ਚ ਛੱਡਦੇ ਸੀ ਔਰ ਹਿੰਦੁਸਤਾਨ ਦੀ, ਦੇਸ਼ ਦੀ ਇੱਜ਼ਤ ਦੀ ਰਖਵਾਲੀ ਕਰਦੇ ਸੀ। ਤਾਂ ਉਹ ਇਸ ਸੱਚਾਈ ਨੂੰ ਸਮਝਦੇ ਸੀ। ਇਸ ਕਰਕੇ ਮੋਦੀ ਜੀ ਨੇ ਆ ਕੇ ਦੁਬਾਰਾ ਉਹ ਕੇਸ ਖੋਲ੍ਹੇ, ਸਿੱਟ ਬਣਾਈ ਔਰ ਸਿੱਟ ਬਣਾ ਕੇ ਉਹ ਸਜ਼ਾਵਾਂ ਦਵਾਈ। ਔਰ ਉਸੇ ਭਾਜਪਾ ਨੂੰ, ਉਸੇ ਨਰਿੰਦਰ ਮੋਦੀ ਨੂੰ, ਜਿਹਨੇ ਸਿੱਖਾਂ ਦੇ ਲਈ ਜੇ 302 ਲੋਕਾਂ ਦੀ ਸੂਚੀ ਸੀ, ਕਾਲੀ ਸੂਚੀ ਜਿਹਨੂੰ ਕਹਿੰਦੇ ਬਲੈਕ ਲਿਸਟ, 36 36 ਸਾਲ ਲੋਕ ਘਰਾਂ 'ਚ ਨਹੀਂ ਸੀ ਆ ਪਾਏ, ਔਰ ਉਹਨਾਂ ਨੇ ਅੱਜ ਇੱਕ ਵਿਅਕਤੀ ਆ ਉਹ ਕਾਲੀ ਸੂਚੀ 'ਚ ਬਿਨਾਂ ਮੰਗੇ, ਸਰਕਾਰ 'ਚ ਰਹੇ ਨੇ ਅਕਾਲੀ, ਇਹਨਾਂ ਨੇ ਕਦੇ ਮੰਗ ਨਹੀਂ ਕੀਤੀ, ਬਿਨਾਂ ਮੰਗੇ ਉਹ ਕਾਲੀ ਸੂਚੀ ਖਤਮ ਕੀਤੀ। ਲੋਕ ਆਪਣੇ ਪਰਿਵਾਰਾਂ 'ਚ ਆਏ, ਘਰਾਂ 'ਚ ਆਏ, ਸਰਕਾਰ ਨਾਲ ਆਏ। ਔਰ ਫਿਰ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਪਹਿਲਾਂ ਬਣਵਾਇਆ ਸਰਕਾਰ ਨਾਲ, ਦੂਜੀ ਪਾਸੇ ਨਾਲ ਬੜੇ ਲੋਕ ਆ ਕੇ ਕਰਦੇ ਆ, ਮੈਂ ਬਣਵਾਤਾ ਜੀ, ਮੈਂ ਬਣਵਾਤਾ, ਪ੍ਰਾਈਵੇਟ ਬੰਦਾ ਕੌਣ ਕਰਦਾ ਜੀ, ਸਰਕਾਰ ਐਡੀ ਵੱਡੀ ਤਾਕਤ ਹੈ। ਠੀਕ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਦੋਸ਼ੀ ਲੋਕ ਇਹ ਕਹਿੰਦੇ ਸੀ, ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੰਦਾ, ਇਸ ਤੋਂ 3 ਮਹੀਨੇ ਪਹਿਲਾਂ ਦੀ ਗੱਲ, 2 ਦਿਨ ਪਹਿਲਾਂ ਦੀ ਗੱਲ ਹੈ ਕਿ ਦੋ ਦੋਸ਼ੀ ਫੜੇ ਆ NawanShahr ਦੇ ਵਿੱਚ। ਹੁਣ ਉਹ ਵੀ ਦਿੱਲੀ ਵਾਲੇ ਗੁੱਸੇ 'ਚ ਸੀ, ਸਿੱਖਾਂ ਤੇ ਕਿਉਂ ਫੜੇ ਆ? ਮੈਂ ਕਿਹਾ ਜੀ ਨਹੀਂ, ਹੁਣ ਆਪਣਾ ਦਫ਼ਤਰ ਵੀ ਨਹੀਂ ਹੁੰਦੇ, ਪਰ ਇਹ ਮੰਨਣਾ ਪਿਆ, ਸਾਡੀ ਸਰਕਾਰ ਆ, ਉੱਥੇ ਵੀ ਸੀ। ਮੈਂ ਕਿਹਾ ਸ਼ਾਮ ਤੋਂ ਪਹਿਲਾਂ ਪਹਿਲਾਂ ਦੋਸ਼ੀ ਫੜੇ ਜਾਣਗੇ। ਫੜ ਲਏ। ਸ਼ਾਮ ਤੋਂ ਬਾਅਦ ਉਹ ਤਿੰਨ ਫੜੇ ਆ, ਉਹਨਾਂ ਦੀ ਕੁਟਾਈ ਕਰਕੇ ਵਾਪਸ ਲਿਆਏ। ਕਿ ਐਸਾ ਸਬਕ ਦਿੱਤਾ ਜਾਊ ਕਿ ਦੁਬਾਰਾ ਐਸੀ ਗੱਲ ਨਾ ਕਰੇ। ਇਹ bjp ਦੀ ਪ੍ਰਮਾਣਿਕਤਾ ਸਿੱਖਾਂ ਦੇ ਪ੍ਰਤੀ, ਤੇ ਉਸ ਨੂੰ ਵੀ ਜਾਣਬੁੱਝ ਕੇ ਕੁੱਟਦੇ ਰਹੇ, ਕਰਦੇ ਰਹੇ। ਔਰ ਤੁਸੀਂ ਇਹ ਦੇਖੋ, ਚਲੋ ਮੈਂ ਉਧਰ ਨੂੰ ਤਾਂ ਨਹੀਂ ਜਾਂਦਾ, ਉਹ ਤੁਸੀਂ ਦੂਜੇ ਪਾਸੇ ਗੱਲ ਚਲੀ ਗਈ, ਮੈਂ ਪੁੱਛ ਲਿਆ ਕਿ ਇੱਧਰ ਨੂੰ। ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਔਰ ਉਹ ਆਪਣੇ ਪੁੱਤ ਨੂੰ ਦਿੱਲੀ ਦੰਗੇ ਦੇ ਖੂਨ ਜਾਏ ਸੀ ਔਰ ਉਹ ਰਾਜਸਥਾਨ ਦੇ ਵਿੱਚ ਔਰ ਉਸ ਉਮਰ ਦੇ ਵਿੱਚ ਬੱਚੇ ਉਸ ਸਰਦੀ 'ਚ ਆਪਣੀ ਮਾਂ ਦੀ ਗੋਦ ਦਾ ਨਿੱਘ ਮਾਣਦੇ ਆ। ਔਰ ਉਹ ਲਗਾਤਾਰ ਉਹਨਾਂ ਨੂੰ ਤਸੀਹੇ ਦਿੱਤੇ, ਕਿਤੇ ਤਾਂ ਉਹਨਾਂ ਦੀਆਂ ਲੱਤਾਂ 'ਚ ਸੁਰਾਖ ਕਰਦੇ ਸੀ, ਫਿਰ ਛੱਡ ਦਿੰਦੇ ਸੀ। ਕਿਉਂ? ਇਸਲਾਮ ਕਬੂਲ ਕਰੋਗੇ? ਸਿਰਫ ਇੰਨਾ ਹੀ ਕਹਿਣਾ ਸੀ, ਕਬੂਲ ਹੈ, ਕਬੂਲ ਹੈ, ਕਬੂਲ ਹੈ। ਔਰ ਕੋਈ ਵੀ ਵਿਅਕਤੀ ਕਹਿ ਦੇਗਾ ਐਸੇ ਤਸੀਹੇ ਦਿਓ, ਉਹ ਤਾਂ ਬੱਚੇ ਸੀ ਉਸ ਵੇਲੇ, ਪਰ ਉਹ ਰੱਬੀ ਰੂਹਾਂ ਸੀ। ਔਰ ਜਿਸ ਤਰ੍ਹਾਂ ਉਹ ਦੇਸ਼, ਧਰਮ ਤੇ ਕੌਮ ਦੇ ਲਈ ਖੜ੍ਹੇ ਰਹੇ, ਉਹ ਇੱਕ ਆਪਣੀ ਮਿਸਾਲ ਹੈ ਇਸ ਦੁਨੀਆ 'ਚ, ਇਸ ਧਰਤੀ 'ਤੇ। ਉਹਨਾਂ ਨੂੰ ਵੀ ਯਾਦ ਕਰਨ ਦੀ ਕਿਸੇ ਸਰਕਾਰ ਨੇ ਕੋਸ਼ਿਸ਼ ਨਹੀਂ ਕੀਤੀ। ਇਹ ਨਰਿੰਦਰ ਮੋਦੀ ਸੀ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਸਾਰੇ ਦੁਨੀਆ ਦੀਆਂ ਐਮਬੈਸੀਆਂ 'ਚ ਯਾਦ ਕੀਤਾ ਜਾਇਆ ਕਰੂ ਔਰ ਦੇਸ਼ 'ਚ ਤਾਂ ਕਰਨਾ ਹੀ ਆ। ਉਹ ਵੀ ਅਕਾਲੀ ਦਲ ਨੇ ਕਦੇ ਮੰਗ ਨਹੀਂ ਕੀਤੀ। ਜਿਹੜੇ ਕਹਿੰਦੇ ਅਸੀਂ ਪੰਥ ਦੇ ਪਹਿਰੇਦਾਰ, ਕੋਈ ਪਹਿਰੇਦਾਰ ਨਹੀਂ ਹੈ, ਉਹ ਪਰਿਵਾਰਾਂ ਦੇ ਪਹਿਰੇਦਾਰ ਨੇ ਹੁਣ। ਪੰਥ ਵਾਲੀ ਗੱਲ ਚਲੀ ਗਈ ਉਹਨਾਂ ਦੀ, ਅੱਜ ਤਾਂ ਲੱਭੇ ਵੀ ਨਹੀਂ ਤਲਾਸ਼ੇ ਜਾਂਦੇ। ਔਰ ਫਿਰ ਇੱਥੇ ਹੀ ਬਸ ਨਹੀਂ, ਗੁਰੂ ਨਾਨਕ ਦੇਵ ਦਾ, ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਨਮਨ ਕਰਨਾ ਔਰ ਪੂਰੀ ਦੁਨੀਆ 'ਚ ਅੰਬੈਸੀਆਂ 'ਚ ਮਨਾਏ ਜਾਣੇ ਦਿਨ ਪ੍ਰਕਾਸ਼ ਪੁਰਬ। ਤੇ ਇਹ ਇੱਕ ਕਿਸੇ ਧਰਮ ਦੇ, ਹਿੰਦੁਸਤਾਨ 'ਚ ਵੀ ਕਈ ਧਰਮ ਨੇ, ਉਹਨਾਂ ਦੇ ਵੀ ਕਈ ਪ੍ਰਮੁੱਖ ਨੇ, ਕਿਸੇ ਦੇ ਵੀ ਦਿਹਾੜੇ ਪੂਰੀ ਦੁਨੀਆ ਦੀਆਂ ਐਮਬੈਸੀਆਂ 'ਚ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਮਨਾਏ, ਉਹ ਵੀ ਮਨਾਏ ਗਏ। ਪਰ ਉਸ ਦੇ ਬਾਅਦ ਵੀ ਸਿੱਖ ਵਿਰੋਧੀ ਜਿਹੜੇ ਲੋਕ ਕਹਿੰਦੇ ਆ, ਅਸਲੀ ਸਿੱਖ ਵਿਰੋਧੀ ਉਹ ਨੇ, ਪੰਥ ਵਿਰੋਧੀ ਉਹ ਨੇ ਜਿਹੜੇ ਇੱਦਾਂ ਦੀਆਂ ਗੱਲਾਂ ਉਂਗਲਾਂ ਉਠਾਉਂਦੇ ਨੇ। ਔਰ ਜਿਸ ਤਰ੍ਹਾਂ ਦੀ ਭਾਜਪਾ ਦੀ ਪ੍ਰਮਾਣਿਕਤਾ, ਅੱਜ ਜਦੋਂ ਵੀ ਕਿਤੇ ਕੋਈ ਗੱਲ ਹੁੰਦੀ ਹੈ ਇੱਥੇ ਪੰਜਾਬ ਦੇ ਪਿੰਡਾਂ 'ਚ ਵੀ ਲੋਕ ਕੀ ਕਹਿੰਦੇ ਆ, ਇਸ ਦੇਸ਼ ਦਾ ਪ੍ਰਧਾਨ ਮੰਤਰੀ ਵੀ ਸਿੱਖ ਰਿਹਾ, ਰਾਸ਼ਟਰਪਤੀ ਵੀ ਸਿੱਖ ਰਿਹਾ, ਉਹਨਾਂ ਨੇ ਇਨਸਾਫ ਨਹੀਂ ਦਿੱਤਾ, ਦੇ ਹੀ ਨਹੀਂ ਸਕੇ ਕਿਉਂਕਿ ਐਸੀ ਪਾਰਟੀ ਤੋਂ ਆਉਂਦੇ ਸੀ, ਉਹਨਾਂ ਨੇ ਨਹੀਂ ਦੇਣ ਦਿੱਤਾ। ਔਰ ਮਾਫੀ ਵੀ ਮੰਗਵਾਈ ਆ ਕੇ ਤੇ ਸਿੱਖ ਪ੍ਰਧਾਨ ਮੰਤਰੀ ਤੋਂ ਮੰਗਵਾਤੀ, ਆਪ ਨਹੀਂ ਮੰਗੀ। ਔਰ ਹੁਣ ਪਿੰਡਾਂ 'ਚ ਕੀ ਹੁੰਦਾ, ਜਦੋਂ ਕੋਈ ਕਤਲੋਗਾਰਤ ਹੁੰਦੀ ਹੈ, ਯੋਗੀ ਚਾਹੀਦਾ। ਅਰੇ ਬਈ, ਮੋਦੀ ਨਹੀਂ ਲਿਆਉਂਗੇ ਤਾਂ ਯੋਗੀ ਕਿੱਥੋਂ ਆ ਜਾਊ? ਮੋਦੀ, ਜੇ ਤੁਸੀਂ ਭਾਜਪਾ ਨਹੀਂ ਲਿਆਉਂਗੇ ਤਾਂ ਮੋਦੀ ਕਿੱਥੋਂ ਆ ਜਾਊ? ਮੈਂ ਅੱਜ ਤੁਹਾਡੇ ਨਾਲ ਪੰਜਾਬ ਵਾਸੀਆਂ ਨਾਲ ਇੱਥੇ ਬੈਠ ਕੇ ਇਹ ਵਿਸ਼ਵਾਸ ਵੀ ਦਵਾਉਣਾ, ਵਾਅਦਾ ਵੀ ਕਰਦਾ ਕਿ ਜੇ ਗਲਾਂ 'ਚ ਤਖਤੀਆਂ ਪਾ ਕੇ ਜਿਵੇਂ ਯੂਪੀ 'ਚ ਘੁੰਮਦੇ ਆ ਨਾ ਗੈਂਗਸਟਰ ਤੇ ਆਹ ਡਰੱਗ ਵਾਲੇ, ਇਹ ਨੈਕਸਸ ਆ, ਔਰ ਮੈਂ ਤਾਂ ਇਹ ਕਹਿਣਾ, ਜੇ MLA ਚਾਹੇ ਨਾ, ਸਰਕਾਰੀ MLA ਹੋਵੇ, ਸਰਕਾਰੀ ਪਾਰਟੀ ਦਾ, ਉਹ ਸਾਡੀ MLA ਆ, ਉਹ ਨੀਨਾ ਮਿੱਤਲ, ਉਹ ਕਹਿੰਦੀ ਹੁੰਦੀ ਹੈ, ਵਿਚਾਰੀ ਭੈਣ ਆ ਸਾਡੀ, ਚਲੋ ਉਹ ਕਹਿੰਦੀ ਹੁੰਦੀ ਹੈ, MLA ਜਦੋਂ ਨਹੀਂ ਸੀ ਬਣੀ, ਜੁੱਤੀ ਨਹੀਂ ਚੋਰੀ ਹੁੰਦੀ MLA ਤੋਂ ਬਿਨਾਂ। ਹੁਣ ਉੱਥੇ ਲੁੱਟਾਂ ਖੋਹਾਂ ਹੋ ਰਹੀਆਂ ਨੇ। ਅਸੀਂ ਪੁੱਛਦੇ ਹਾਂ ਕਈ ਵਾਰ ਕਿ ਉਹ ਜੁੱਤੀ ਨਹੀਂ ਚੋਰੀ ਹੁੰਦੀ ਜੀ, ਇਹ ਕੀ ਹੋ ਰਿਹਾ? ਇਹ ਸਰਕਾਰੀ ਤੌਰ 'ਤੇ ਹੋ ਰਿਹਾ ਸਾਰਾ ਕੁਛ। ਔਰ ਜਦੋਂ ਤੁਸੀਂ SSP ਪੈਸੇ ਲੈ ਕੇ ਲਗਾਓਗੇ, ਭ੍ਰਸ਼ਟਾਚਾਰ ਵਧਾਓਗੇ, ਫਿਰ ਕੀ ਹੋਊਗਾ? ਇਹ ਹੋ ਰਿਹਾ ਪੰਜਾਬ 'ਚ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ BJP ਆ ਜਾਣ ਦਿਓ, ਲੈ ਆਓ, ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਇਹ ਸਾਰਾ ਕੁਝ ਤੁਹਾਨੂੰ ਖਤਮ ਮਿਲੂਗਾ। ਇਹਦੇ ਲਈ ਕਹਿਣ ਦੀ ਲੋੜ ਨਹੀਂ ਪੈਣੀ, ਇਹ ਸਰਕਾਰੀ ਤੌਰ 'ਤੇ ਹੁੰਦਾ ਸਾਰਾ ਕੁਝ। ਇਹ ਨੈਕਸਸ ਆ, ਜਿਹੜੀ ਸਮਗਲਿੰਗ ਆ ਔਰ ਜਿਹੜੇ ਡਰੱਗਸ ਦਾ ਕੰਮ ਵੀ ਹੁੰਦਾ, ਇਹ ਨੈਕਸਸ ਆ ਸਰਕਾਰੀ ਅਧਿਕਾਰੀ, ਪ੍ਰਸ਼ਾਸਨ, ਪੁਲਿਸ ਅਧਿਕਾਰੀ ਔਰ ਪੋਲੀਟੀਸ਼ਨ, ਸਰਕਾਰੀ ਪਦਾਂ 'ਤੇ ਬੈਠੇ ਲੋਕ ਔਰ ਇਹ ਸਮਗਲਰ ਅਤੇ ਗੈਂਗਸਟਰ, ਇਹ ਮਿਲ ਕੇ ਕਰਦੇ ਆ। ਨਾਰਕੋ ਟੈਰਰਿਜ਼ਮ ਆ ਪੰਜਾਬ 'ਚ। ਇਹ ਤਾਂ ਹੱਲ ਹੋਊਗਾ। ਇੱਦਾਂ ਗੱਲਾਂ ਬਾਤਾਂ ਕਰਨ ਵਾਲਾ ਦੋ ਦਿਨ ਆਹ ਕਰ ਲਿਆ, ਹੁਣ ਤੁਸੀਂ ਦਿੱਲੀ 'ਚ ਹਾਰ ਗਏ ਤਾਂ ਹੁਣ ਇੱਥੇ ਨਾਟਕ ਕਰਨ ਲੱਗ ਗਏ। ਪਹਿਲਾਂ ਕਰ ਲੈਂਦੇ, ਇਹ ਕਿਉਂ ਕੀਤਾ? ਅਤੇ ਇਸ ਲਈ ਮੇਰਾ ਇਹ ਕਹਿਣਾ ਕਿ ਭਾਜਪਾ ਜਿਹੜੀ ਆ, ਸਾਡੇ ਪ੍ਰਧਾਨ ਮੰਤਰੀ ਸਿੱਖਾਂ ਦੇ ਜਿੰਨੇ ਹੱਕ 'ਚ ਨੇ ਔਰ ਭਾਜਪਾ ਜਿੰਨੀ ਹੱਕ 'ਚ ਆ, ਜਿੰਨਾ ਸਤਿਕਾਰ ਕਰਦੀ ਆ, ਈਵਨ ਅਕਾਲੀ ਦਲ ਦੀ ਅੱਜ ਦੀ ਲੀਡਰਸ਼ਿਪ ਨਹੀਂ ਕਰਦੀ, ਜਿਹੜੇ ਕਿ ਇੱਕ ਪਰਿਵਾਰ ਨੂੰ ਬਚਾਉਣ 'ਤੇ ਲੱਗੇ ਰਹਿੰਦੇ ਆ, ਪਰਿਵਾਰ ਦੇ ਪੋਸ਼ਣ 'ਤੇ ਲੱਗੇ ਰਹਿੰਦੇ ਆ। ਪੰਥ ਨਹੀਂ ਇੱਦਾਂ ਬਚਦਾ। ਇਹੀ ਅੱਜ ਤੁਹਾਡੇ ਨਾਲ ਮੇਰਾ ਮਿਲਣ ਦਾ ਮਕਸਦ ਸੀ। ਅਤੇ ਠੀਕ ਹਾਂ, ਹੇਮਕੁੰਟ ਸਾਹਿਬ ਦਾ ਜਿਹੜਾ ਰੋਪਵੇ ਹੈ, ਜੇ ਕੇਦਾਰਨਾਥ ਜੀ ਦੀ ਜਿਹੜਾ ਹੈਗਾ ਸੌਂਦਰੀਕਰਨ ਕੀਤਾ ਜਾ ਰਿਹਾ ਜਾਂ ਰਸਤੇ ਠੀਕ ਬਣਾਏ ਜਾ ਰਹੇ ਨੇ ਅਤੇ ਚੌਗਿਰਦਾ ਅਤੇ ਹੋਰ ਸਾਰਾ ਕੁਛ ਬਣਾਇਆ ਜਾ ਰਿਹਾ, ਅਤੇ ਉੱਥੇ ਹੀ 2750 ਕਰੋੜ ਸਾਡੀ ਕੈਬਨਿਟ ਨੇ ਮਨਜ਼ੂਰੀ ਦਿੱਤੀ ਆ ਰੋਪਵੇ, ਜਿਹੜਾ ਬਹੁਤ ਸਾਰੇ ਲੋਕ ਜਾ ਨਹੀਂ ਪਾਉਂਦੇ ਸੀ, ਜਿਨ੍ਹਾਂ ਨੂੰ ਅੱਜ ਕੱਲ੍ਹ ਚੱਲਣ ਫਿਰਨ ਦੀ ਵੀ ਦਿੱਕਤ ਹੋ ਜਾਂਦੀ ਹੈ ਕਈ ਵਾਰ ਜਲਦੀ, ਅਤੇ ਉਹ ਜਾਣ ਵਾਸਤੇ ਜਿਹੜਾ ਰੋਪਵੇ ਬਣਨਾ, ਉਹ ਹੇਮਕੁੰਟ ਸਾਹਿਬ ਲਈ ਵੀ ਬਰਾਬਰ। ਅਤੇ ਇਹ ਪ੍ਰਧਾਨ ਮੰਤਰੀ ਜੀ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੁਹਾਡੇ ਮਾਧਿਅਮ ਨਾਲ ਕਿ ਇਹ ਬਹੁਤ ਅੱਛਾ ਕੰਮ ਕੀਤਾ। ਸਾਡੇ ਬਹੁਤ ਯਾਤਰੀ ਜਾਂਦੇ ਆ। ਗੁਰੂ ਸਾਹਿਬ ਨੇ ਜੋ ਸਾਡੀ ਮਾਨਤਾ ਕਿ ਉੱਥੇ ਤਪੱਸਿਆ ਕੀਤੀ ਹੈ, ਉਹ ਸਾਡੇ ਲਈ ਤਾਂ ਮੁਕੱਦਸ ਸਥਾਨ ਆ ਅਤੇ ਜਾਣਾ ਹੁੰਦਾ ਬਹੁਤ ਸਾਰੇ ਯਾਤਰੀਆਂ ਨੇ ਪੰਜਾਬ ਤੋਂ ਵੀ ਔਰ ਖਾਲਸਾ ਤਾਂ ਜਾਂਦਾ ਹੀ ਆ। ਅਤੇ ਇਸ ਕਰਕੇ ਮੈਂ ਉਹਦੇ ਲਈ ਵੀ ਧੰਨਵਾਦ ਕਰਦਾ ਤੁਹਾਡੇ ਮਾਧਿਅਮ ਨਾਲ। ਔਰ ਅੱਗੇ ਜੇ ਕੋਈ ਹੁਣ ਤੁਹਾਡਾ ਸਵਾਲ ਹੋਵੇ ਤਾਂ ਮੇਰੇ ਤੋਂ ਪੁੱਛ।
ਗਰੇਵਾਲ ਸਾਹਿਬ, ਤੁਸੀਂ ਵਿਸ਼ਾ ਛੇੜੇ ਲਿਆ ਪੰਜਾਬ ਦਾ, ਤੇ ਪਿਛਲੇ 2 ਦਿਨ ਤੋਂ ਪੰਜਾਬ ਦੇ ਵਿੱਚ ਕਿਸਾਨਾਂ ਦਾ ਇੱਕ ਅੰਦੋਲਨ ਚੱਲ ਰਿਹਾ। ਪਹਿਲਾਂ ਵੀ ਤੁਸੀਂ ਕਿਸਾਨੀ ਅੰਦੋਲਨ ਤੇ ਬੜੀ ਬੇਬਾਕ ਰਾਏ ਰੱਖ ਰਹੇ ਤੇ ਇਹਦੇ ਬਾਰੇ ਤੁਹਾਡਾ ਦੱਸੋ।
ਦੇਖੋ, ਪਹਿਲੀ ਗੱਲ ਤਾਂ ਇੱਕ ਸਮਝ, ਵੈਸੇ ਤਾਂ ਇਹ ਡਾਈਵਰਸ਼ਨ ਹੋ ਜੂਗੀ ਸਾਰੀ, ਮੈਂ ਉਹਦੇ 'ਤੇ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਪਰ ਮੈਂ ਇੰਨੀ ਚੀਜ਼ ਕਹਿਣਾ, ਪਹਿਲੀ ਗੱਲ ਤਾਂ ਮੈਂ ਖੁਦ ਕਿਸਾਨ ਹਾਂ।
ਮੈਂ ਜ਼ਮੀਨ ਤੋਂ ਹੀ ਰੋਟੀ ਖਾਧੀ ਆ। 25-30 ਸਾਲ ਦੀ ਉਮਰ ਤੱਕ ਮੈਂ ਹੱਥ ਨਾਲ ਖੇਤੀ ਕੀਤੀ। ਮੈਂ ਤਾਂ ਉਹ ਗੱਲਾਂ ਕਹਿੰਦਾ ਸੀ ਜਿਹੜੀਆਂ ਕਿ ਸਾਡੇ ਪ੍ਰਧਾਨ ਮੰਤਰੀ ਕਿਸਾਨ ਹਿੱਤੀ ਆ, ਸਾਡੀ ਸਰਕਾਰ ਵੀ ਕਿਸਾਨ ਹਿੱਤੀ ਹੈ। ਪੰਜਾਬ ਦਾ ਜਿਹੜਾ ਅਸੀਂ ਨੁਕਸਾਨ ਕਰ ਰਹੇ ਹਾਂ, ਉਹ ਨਹੀਂ ਹੋਣਾ ਚਾਹੀਦਾ ਸੀ। ਉਹਦੇ ਲਈ ਕਿਸਾਨਾਂ ਨੂੰ ਵੀ ਸੋਚਣਾ, ਕਿਸਾਨ ਔਰ ਸਰਕਾਰ ਦੋਨੋਂ ਪੂਰਕ ਹੁੰਦੇ ਆ। ਔਰ ਸਾਡੇ ਦੁਨੀਆ ਦੇ ਜਿਹੜੇ ਵਿਗਿਆਨਕ ਨੇ, ਐਗਰੀਕਲਚਰ ਦੇ ਮਾਹਿਰ ਨੇ ਜਿਹੜੇ, ਉਹ ਇਹ ਕਹਿੰਦੇ ਆ ਕਿ ਇੱਥੇ ਫੂਡ ਕ੍ਰਾਈਸਿਸ ਪੂਰੀ ਦੁਨੀਆ 'ਚ ਆਉਣੇ ਆ। ਫਿਰ ਜੇ ਕਿਸਾਨ ਦਾ ਭਲਾ ਨਹੀਂ ਹੋਊਗਾ ਤਾਂ ਫੂਡ ਕ੍ਰਾਈਸਿਸ ਕਿੱਦਾਂ ਹੱਲ ਕਰਾਂਗੇ? ਪਰ ਉਹ ਬੈਠ ਕੇ ਗੱਲਬਾਤ ਹੁੰਦੀ ਹੈ, ਉਹ ਇੱਦਾਂ ਧੱਕਾ ਨਹੀਂ ਹੁੰਦਾ ਕਿ ਅਸੀਂ ਤਾਂ ਤੁਹਾਨੂੰ ਨਿਕਲਣ ਨਹੀਂ ਦੇਣਾ ਜੀ, ਅਸੀਂ ਤਾਂ ਮਾਰ ਦਿਆਂਗੇ ਜੀ, ਅਸੀਂ ਲੁੱਟ ਲਾਂਗੇ ਜੀ, ਕੁੱਟ ਲਾਂਗੇ। ਉਹ ਨਹੀਂ ਗੱਲਾਂ ਹੁੰਦੀਆਂ। ਅਸੀਂ ਤਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਫਿਰ ਵੀ ਦੇਖੋ, ਸਾਡੀ ਸਰਕਾਰ ਨੇ ਨਾ ਉਹਨਾਂ ਦੇ ਲਾਠੀ ਮਾਰੀ, ਨਾ ਡੰਡਾ ਮਾਰਿਆ, ਨਾ ਉਹਨਾਂ ਨੂੰ ਕੁਛ ਕਿਹਾ। ਰੋਜ਼ ਗਾਲਾਂ ਕੱਢਦੇ ਸੀ, ਰੋਜ਼ ਸਾਡੇ ਜੁੱਤੀਆਂ ਦੇ ਹਾਰ ਗਲਾਂ 'ਚ ਪਾ ਕੇ ਫੋਟੋਆਂ ਲਾਉਂਦੇ ਸੀ, ਸਭ ਕੁਝ ਕਰਦੇ ਸੀ। ਅਸੀਂ ਫਿਰ ਵੀ ਹੱਥ ਜੋੜ ਕੇ ਕਿ ਸਾਡੇ ਸਤਿਕਾਰਯੋਗ, ਅਸੀਂ ਨਹੀਂ ਕੁਛ ਕਿਹਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।